ਕਰਤਾ ਪੇਂਟ ਹੈ?
ਹਾਂ, ਪੇਂਟ ਹੋ ਗਿਆ। ਤੇ ਇੱਕ ਨਾ ਬਾਈ ਆਪਾਂ ਵੀਡੀਓ ਦੇਖੀ ਸੀਗੀ ਵੀ ਜਦੋਂ ਕਿਹੜੇ ਪੇਂਟਰ, ਇੰਨਾ ਕੁ ਲੱਗਿਆ ਵੀ ਕੋਈ ਵੀ ਪੇਂਟਰ ਹਨਾ ਰੰਗ ਕਰਦਾ ਪੇਂਟਰ ਆਪਣਾ ਮਿਸਤਰੀ, ਤੇ ਜੋ ਰੰਗ ਹੱਥਾਂ ਤੇ ਲੱਗ ਜਾਂਦਾ ਬਾਈ।
ਦਿਖਾਇਓ ਤੁਹਾਡੇ ਹੱਥਾਂ ਤੇ ਕਿੰਨਾ ਕੁ ਲੱਗਿਆ ਵਾ। ਠੀਕ ਆ,
ਤੇ ਇੱਕ ਵੀਰੇ ਨੇ ਪਾਈ ਸੀ ਵੀਡੀਓ ਵੀ ਰੰਗ ਨੂੰ ਲਾਉਣ ਦਾ ਸਹੀ ਤਰੀਕਾ, ਵੀ ਤਾਰਪੀਨ ਦੇ ਤੇਲ ਨਾਲ ਨਾ ਲਾਇਆ ਕਰੋ, ਤਾਰਪੀਨ ਦਾ ਤੇਲ ਖੁਸ਼ਕ ਕਈ ਆਪਣੇ ਹੱਥਾਂ ਤੇ ਲੱਗਿਆ ਤੇ ਆਪਾਂ ਇੱਥੋਂ ਤਾਂ ਮੰਨ ਕੇ ਤਾਰਪੀਨ ਲਾ ਲੈਂਦੇ ਆ, ਤੇ ਕਈ ਵਾਰੀ ਮੂੰਹ ਮਾਂ ਤੇ ਸਿੱਟੇ ਪੈ ਜਾਂਦੇ ਨੇ ਤੇ ਉਹ ਨਹੀਂ ਲਹਿੰਦੇ। ਤੇ ਉਹਨੇ ਕਿਹਾ ਸੀ ਜਿਹੜੀ ਚੀਜ਼ ਨਾਲ ਆਪਾਂ ਨੂੰ ਲਾਉਣ ਨੂੰ, ਆਪਾਂ ਉਹਨਾਂ ਦੇਖਦੇ ਆ ਵੀ ਸਹੀ ਆ ਤਜਰਬਾ ਕਿ ਨਹੀਂ, ਆਪਾਂ ਨੂੰ ਲਾ ਕੇ ਦੇਖਾਂਗੇ। ਤੇ ਬਾਈ ਹੋਰਾਂ ਨੇ ਵੀਡੀਓ ਪਾਈ ਸੀ, ਦੇਖਦੇ ਹਾਂ ਆਪਾਂ ਵੀ ਵਾਕਈ ਕਾਮਯਾਬ ਆ ਕਿ ਨਹੀਂ। ਜੇ ਕਾਮਯਾਬ ਹੋਇਆ ਤਾਂ ਤੁਹਾਨੂੰ ਆਪਾਂ ਐਕਸਪੈਰੀਮੈਂਟ ਕਰਕੇ ਦਿਖਾਉਂਦੇ ਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਕਾਮਯਾਬ ਹੋਇਆ। ਜੇ ਨਾ ਕਾਮਯਾਬ ਹੋਇਆ ਫਿਰ ਆਪਾਂ ਕੋਈ ਗੱਲ ਨਹੀਂ, ਤੇ ਆਪਾਂ ਐਕਸਪੈਰੀਮੈਂਟ ਇੱਕ ਤਰ੍ਹਾਂ ਦਾ ਕਰਨਾ, ਹੱਥਾਂ ਤੇ ਲੱਗਿਆ ਰੰਗ। ਤੇ ਆ ਜਾਓ ਲਾ ਕੇ ਦਿਖਾਉਂਦੇ ਆ ਆਪਾਂ ਰੰਗ।
ਤੇ ਤੁਸੀਂ ਲਿਆਓ ਫੜ ਕੇ।
ਆ ਜਾਓ ਆਪਾਂ ਵਾਸ਼ਰੂਮ 'ਚ ਚੱਲਦੇ ਆ, ਜਿਹੜੀ ਚੀਜ਼ ਵਾਸ਼ਰੂਮ 'ਚ ਲੱਗੀ ਆ। ਤੇ ਸਟਾਪ ਕਰ ਲਓ। ਉਹਨਾਂ ਨੇ ਦੱਸਿਆ ਸੀ ਵੀ ਕੋਲਗੇਟ ਨਾਲ, ਕਿਸੇ ਵੀ ਪੇਸਟ ਨਾਲ ਆਪਾਂ ਇਹ ਲਾ ਸਕਦੇ ਹਾਂ। ਆਪਾਂ ਦੇਖਦੇ ਹਾਂ ਤਜਰਬਾ ਕਰਕੇ। ਇਹ ਹੈਗੀ ਆ ਡਾਬਰ ਰੈੱਡ ਦੀ, ਉਹ ਕਹਿੰਦੀ ਕੋਈ ਵੀ ਕੋਲਗੇਟ ਪੇਸਟ ਹੋਵੇ ਉਹਦੇ ਨਾਲ ਲਹਿ ਜਾਂਦਾ। ਤੇ ਆਪਾਂ ਦੇਖਦੇ ਹਾਂ ਐਕਸਪੈਰੀਮੈਂਟ ਕਰਕੇ ਵੀ ਲਹਿੰਦੀ ਹੈ ਕਿ ਨਹੀਂ। ਮੈਂ ਢੱਕਣ ਖੋਲਤਾ, ਆਪਾਂ ਇੱਧਰ ਰੱਖ ਦਿੰਦੇ ਹਾਂ ਦੂਰ, ਤੇ ਥੋੜੀ ਜਿਹੀ ਲਾ ਲੈਂਦੇ ਆਪਾਂ ਚੱਕ, ਠੀਕ ਆ। ਤੇ ਇਹਨੂੰ ਰੱਖਤਾ ਆਪਾਂ ਸਾਈਡ ਤੇ। ਆ ਲਾ ਲਈ ਬਈ ਥੋੜੀ ਜਿਹੀ, ਤੇ ਆਪਾਂ ਥੋੜਾ ਜਿਹਾ ਪਾਣੀ ਦਾ ਸਿੱਟਾ ਲਾ ਲੈਂਦੇ ਹਾਂ ਤੇ ਬਣਾ ਕੇ ਝੱਗ ਦੇਖਦੇ ਹਾਂ ਵੀ ਵਾਕਈ ਲਹਿੰਦਾ ਰੰਗ ਕਿ ਨਹੀਂ। ਇਹਦਾ ਲਹਿ ਗਿਆ ਬਾਈ ਫਿਰ ਤਾਂ ਕੰਮ ਘੈਂਟ ਆ, ਜੇ ਨਾ ਲਿਆ ਫਿਰ ਫੇਕ ਵੀਡੀਓ ਆ, ਕਿਉਂਕਿ ਅੱਜ ਕੱਲ YouTube, Instagram ਕੋਈ ਵੀ ਆ, ਫੇਕ ਵੀ ਵੀਡੀਓ ਵਾਲੀਆਂ ਬਾਈ ਬੰਦ ਗਾ, ਬਸ ਵਿਊ ਦੇ ਚੱਕਰਾਂ 'ਚ ਫੇਕ ਵੀਡੀਓ ਬਣਾਈ ਜਾਂਦੇ ਆ। ਮੈਨੂੰ ਤਾਂ ਨਹੀਂ ਲੱਗਦਾ ਵੀ ਕਾਮਯਾਬ ਹੋਊਗਾ ਨਾ ਬਾਈ, ਨਹੀਂ ਬਾਈ ਫੇਲ ਆ।
ਤਾਰ ਵੀ ਨਹੀਂ ਲਾਊਗਾ ਇਹਨੂੰ। ਲਓ ਜੀ, ਲਾਹਿਆ ਨਹੀਂ, ਉਵੇਂ ਪਿਆ ਰੰਗ।
ਆ ਲਿਆ ਨਹੀਂ ਬਾਈ, ਹਾਂ ਫੇਲ ਆ, ਦੇਖ ਉਵੇਂ ਹੀ ਪਿਆ ਰੰਗ ਬਾਈ, ਜਮਾਂ ਹੀ ਪੂਰਾ ਵੀ ਨਹੀਂ ਲਿਆ।
ਲੈ ਤੇ ਹੁਣ ਤਾਰ ਵੀ ਨਾ ਲਾ, ਤਾਰ ਵੀ ਨਾ ਹੈਗਾ ਉਹਦੇ ਚ,
ਲੈ ਹਾਂ, ਇੱਕ ਮਿੰਟ ਮੈਂ ਤਾਰਪੀਨ ਦੇ ਤੇਲ ਨਾਲ ਲਾ ਕੇ ਦੇਖਦਾ। ਤਾਰਪੀਨ
ਤਾਰ ਵੀ ਨਾ ਲਾ ਕੇ ਦੇਖ।
ਤਾਰਪੀਨ ਨਾਲ ਤਾਂ ਬਾਈ ਲਈ ਜਾਂਦਾ। ਇਹਦਾ ਐਕਸਪੈਰੀਮੈਂਟ ਕਰਿਆ ਸੀ ਵੀ ਫੇਕ ਵੀਡੀਓ ਸੀ ਬਾਈ, ਬਾਈ ਕਹਿੰਦਾ ਸੀ ਲੈ ਜਾਂਦਾ, ਫੇਕ ਵੀਡੀਓ ਸੀ ਬਾਈ।
ਫੇਰ ਕੀ ਹੋਣਾ ਇਹਦੇ ਵਿੱਚ ਦਾ? ਤਾਰ ਵੀ ਨੀ ਲਾਊਗਾ, ਉਹ ਕਿੱਥੇ ਲਾਉਂਦਾ।
ਹੂੰ ਤਾਰਪੀਨ ਨਾਲ ਆਪਾਂ ਤਾਰਪੀਨ ਲਾ ਲਿਆ, ਹੁਣ ਦੇਖਦੇ ਤਾਰਪੀਨ ਨਾਲ। ਲੈ ਬਾਈ
ਚੱਕ, ਨਤੀਜਾ ਤੁਹਾਡੇ ਸਾਹਮਣੇ ਆ ਜਮਾ।
ਉੱਡ ਗਿਆ ਬਾਈ ਰੰਗ ਤਾਰਪੀਨ, ਤੀਜਾ ਸਾਹਮਣੇ ਆ ਬਾਈ।
ਲੈ,
ਜਿਹੜੇ ਪੁਰਾਣੇ ਮਿਸਤਰੀ ਹਨਾ ਪਹਿਲਾਂ ਤੋਂ ਹੀ ਤਾਰਪੀਨ ਦੇ ਤੇਲ ਨਾਲ ਹੱਥ ਸਾਫ਼ ਕਰਦੇ ਆ। ਚਲੋ ਉਹਨੇ ਵੀਰੇ ਨੇ ਗੱਲ ਤਾਂ ਵਧੀਆ ਕਹੀ ਸੀ ਵੀ ਆਪਾਂ ਕਈ ਵਾਰੀ ਮੂੰਹ ਤੇ ਸਿੱਟੇ ਪੈ ਜਾਂਦੇ ਆ, ਚਲੋ ਉਹ ਨਹੀਂ ਲਾ ਸਕਦੇ, ਪਰ ਹੱਥ ਤੋਂ ਦੇਖ ਬਾਈ ਤਾਰਪੀਨ ਨਾਲ, ਹੂੰ ਲੈ ਤਾਰਪੀਨ ਨਾਲ ਹੀ ਬਾਈ ਸਾਫ਼ ਹੁੰਦੇ ਆ।
ਪਰ ਆਹ ਗਲਤ ਹੈ ਵੀ ਇਹਦੇ ਲਾਉਂਦਾ ਨੀਗਾ ਰੰਗ ਉਹ। ਲੈ
ਹੋ ਗਏ ਨਾ ਸਾਫ਼।
ਹਰੇਕ ਚੀਜ਼ ਕਹਿੰਦੇ ਆ ਕੋਲਗੇਟ ਨਾਲ ਸਾਫ਼ ਹੋ ਜੂ, ਐ ਹੋ ਜੂ।
ਥੋੜਾ ਜਿਹਾ ਤਾਰਪੀਨ ਲਾਇਆ ਸੀ।
ਹੁਣ ਕੋਲਗੇਟ ਕਿੱਥੇ ਐਡੀ ਕਿੱਡੀ ਕੋਲਗੇਟ ਵਧੀਆ।
ਹਾਂ ਹਾਂ, ਆਹ ਕੋਲਗੇਟ ਨਾਲ ਬਾਈ ਨਹੀਂ ਲਏ, ਇਹ ਐਕਸਪੈਰੀਮੈਂਟ ਕਰਕੇ ਦੇਖ ਲਿਆ ਤੇ ਫੇਕ ਸੀ ਬਾਈ ਵੀਡੀਓ ਪਾਈ ਵੀ ਕਿਸੇ ਦੀ। ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਪਰ ਵੀਡੀਓ ਫੇਕ ਸੀ। ਆਪਾਂ ਐਕਸਪੈਰੀਮੈਂਟ ਹੀ ਕਰਿਆ, ਆਪਾਂ ਉਹਨੂੰ ਦੋਸ਼ ਨਹੀਂ ਦੇਣਾ ਕਿਸੇ ਨੂੰ, ਪਰ ਐਕਸਪੈਰੀਮੈਂਟ ਬਾਈ ਨਹੀਂ ਕਾਮਯਾਬ ਹੋਇਆ। ਸਹੀ ਤਾਂ ਤਰੀਕਾ ਬਾਈ ਤਾਰਪੀਨ ਦੇ ਤੇਲ ਆ। ਹੁਣ ਸਿੱਟੇ ਸੁੱਟੇ ਕਈ ਵੀਰੇ ਪਹਿਲਾਂ ਤੋਂ ਹੀ ਲਾਉਂਦੇ ਹਨਾ।
ਓਕੇ, thank you, ਧੰਨਵਾਦ।